ਰਾਜਵੀਰ ਜਵੰਦੇ ਵੀਰੇ ਦੀ ਮੌਤ ਨਹੀਂ, ਕਤਲ ਹੋਇਆ। ਜਿੰਨੀ ਵੀ ਗੱਲਬਾਤ ਆ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਜਾਣੀ ਆ। ਥੋੜਾ ਜਿਹਾ ਜਿਗਰਾ ਵੱਡਾ ਰੱਖ ਕੇ ਸੁਣਿਓ। ਉਹ ਇਸ ਕਰਕੇ ਕਹਿਣਾ ਕਿਉਂਕਿ ਗੱਲਾਂ ਬਾਤਾਂ ਸਮਝਣ ਦੀ ਲੋੜ ਆ ਸਾਨੂੰ, ਤੇ ਕਿਹੜੇ ਹਿਸਾਬ ਨਾਲ ਰਾਜਵੀਰ ਜਵੰਦੇ ਵੀਰ ਦਾ ਐਕਸੀਡੈਂਟ ਹੋਇਆ, ਜਿੰਨੀ ਵੀ ਗੱਲਬਾਤ ਆ ਪੂਰੀ ਸਪਸ਼ਟ ਕਰਾਂਗੇ। ਸਿਰਫ ਇੱਕ ਮਿੰਟ ਦਾ ਟਾਈਮ ਕੱਢ ਕੇ ਵੀਡੀਓ ਨੂੰ ਧਿਆਨ ਨਾਲ ਦੇਖਿਓ। ਆ ਜਾਓ, ਵੀਡੀਓ ਮੈਂ ਤੁਹਾਡੇ ਨਾਲ ਦੇਖਦਾ। ਆ ਜਾਓ।
ਰਾਜਵੀਰ ਦੀ ਮੌਤ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖਤਾ। ਬਹੁਤ ਪੋਸਟਾਂ ਪੈ ਰਹੀਆਂ ਬਾਈ ਜੀ। ਪਰਮਾਤਮਾ ਅੱਗੇ ਕਹਿੰਦੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਇਹ ਵਾਹਿਗੁਰੂ ਦਾ ਭਾਣਾ ਹੈ, ਪਰਮਾਤਮਾ ਦਾ ਭਾਣਾ ਹੈ ਜਾਂ ਕਤਲ ਹੈ ਜੀ?
ਮੈਂ ਚਲੋ ਇਸ ਵਿਸ਼ੇ 'ਤੇ ਗੱਲ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਨਾਨਕ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੂੰਗਾ ਵੀ ਇਹ ਨੌਜਵਾਨ ਆ ਜਿਹੜਾ ਪੰਜਾਬ ਦਾ, ਬਹੁਤ ਖੂਬਸੂਰਤ, ਜਿੰਨਾ ਖੂਬਸੂਰਤ ਆਵਾਜ਼ ਵੀ ਉਨੀ ਖੂਬਸੂਰਤ ਔਰ ਤਸਵੀਰ ਅਤੇ ਸ਼ੌਂਕ ਵੀ ਉਨੇ ਖੂਬਸੂਰਤ ਸੀਗੇ ਇਸ ਨੌਜਵਾਨ ਦੇ।
ਜੀ ਜੀ। ਹੂੰ ਹੂੰ
ਯਾਨੀ ਜਦੋਂ ਇਹ ਸਾਹਮਣੇ ਆਉਂਦਾ ਸੀਗਾ, ਇਹਦੇ ਵਿੱਚੋਂ ਝਲਕ ਪੈਂਦੀ ਸੀ ਵੀ ਪੰਜਾਬ ਦੇ ਨੌਜਵਾਨ ਕਿੱਦਾਂ ਦੇ ਨੇ।
ਜੀ ਹੂੰ
ਸੋ ਮੈਂ ਨਾਨਕ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰੂੰਗਾ ਵੀ ਪਾਤਸ਼ਾਹ ਇਹ ਸਾਡੇ ਨੌਜਵਾਨ ਛੋਟੇ ਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ ਤੇ ਉਹਨੂੰ ਆਵਣ ਜਾਵਣ ਦੇ ਚੱਕਰ ਤੋਂ ਮੁਕਤ ਕਰੇ। ਸਭ ਤੋਂ ਪਹਿਲਾਂ ਤਾਂ ਇਹ ਹੈ ਜੀ।
ਜੀ।
ਦੂਜੀ ਗੱਲ ਜਿਹੜੀ ਆਪ ਜੀ ਨੇ ਕੀਤੀ ਵੀ ਇਹ ਕੁਦਰਤ ਦਾ ਭਾਣਾ ਜਾਂ ਫਿਰ ਇਹ ਅਣਿਆਈ ਮੌਤ ਹੈ ਜਾਂ ਫਿਰ ਇੱਕ ਕਤਲ ਆ।
ਹੂੰ ਹੂੰ
ਅਸਲ ਦੇ ਵਿੱਚ ਸਾਡੇ ਸਿਸਟਮ ਦੇ ਦੇ ਵਿੱਚ ਜਿਹੜੀ ਖੜੋਤ ਆ, ਸਿਸਟਮ ਦੇ ਵਿੱਚ ਜਿਹੜਾ ਸਵਾਰਥ ਹੈ, ਅਸਲ ਉਹਦੇ ਵੱਲੋਂ ਕੀਤਾ ਹੋਇਆ ਇੱਕ ਕਤਲ ਹੈ ਜੀ।
ਅੱਛਾ ਜੀ।
ਹਾਂਜੀ, ਉਹ ਸਰਕਾਰੀ ਤੌਰ 'ਤੇ ਢਾਂਚੇ ਬਣੇ ਹੋਏ ਨੇ ਸਮਾਜ ਨੂੰ ਚਲਾਉਣ ਵਾਸਤੇ, ਔਰ ਸਾਰੇ ਢਾਂਚੇ ਦੇ ਜਿਹੜੇ ਠੇਕੇਦਾਰ ਨੇ ਉਹ ਸਿਆਸੀ ਲੋਕ ਨੇ, ਜਿਨ੍ਹਾਂ ਨੇ ਇਸ ਤਾਣੇ ਬਾਣੇ ਨੂੰ ਚਲਾਉਣਾ ਔਰ ਇਹਨੂੰ ਪਰਫੈਕਟ ਕਰਨਾ।
ਉਹ ਕਿਵੇਂ ਜੀ? ਹੂੰ ਜੀ ਹੂੰ ਹੂੰ
ਉਹਦੇ ਲਈ ਉਹ ਚਾਰਜ ਕਰਦੇ ਨੇ, ਫ੍ਰੀ ਦੇ ਵਿੱਚ ਨਹੀਂ ਉਹ ਕੁਛ ਵੀ ਕਰਦੇ। ਇਸ ਤਾਣੇ ਬਾਣੇ ਨੂੰ ਚਲਾਉਣ ਵਾਸਤੇ ਉਹ ਸਾਤੋਂ ਕਿਤੇ ਟੈਕਸ ਦੇ ਰੂਪ ਦੇ ਵਿੱਚ, ਕਿਤੇ ਜੀ ਐਸ ਟੀ ਦੇ ਰੂਪ ਦੇ ਵਿੱਚ, ਕਿਤੇ ਕਿਸੇ ਨਾ ਕਿਸੇ ਸੈਸ ਦੇ ਰੂਪ ਦੇ ਵਿੱਚ ਉਹ ਸਾਤੋਂ ਪੈਸੇ ਲੈਂਦੇ ਨੇ।
ਜੀ ਹੂੰ
ਸੈਸ ਦਾ ਮਤਲਬ ਹੁੰਦਾ ਕੋਈ ਵਿਸ਼ੇਸ਼ ਤਰ੍ਹਾਂ ਦਾ ਟੈਕਸ ਜਿਹੜਾ ਜਿਸ ਨਾਮ 'ਤੇ ਲਿਆ ਜਾਊਗਾ ਸਿਰਫ ਉੱਥੇ ਹੀ ਖਰਚਿਆ ਜਾਊਗਾ, ਉਹਨੂੰ ਸੈਸ ਕਹਿੰਦੇ ਆ।
ਬਿਲਕੁਲ, ਉਹਦੀ ਸਾਂਭ ਸੰਭਾਲ ਦੇ ਲਈ ਹਾਂਜੀ,
ਉਹ ਸਿਰਫ ਉੱਥੇ ਹੀ ਖਰਚ ਹੋਊਗਾ ਜੀ ਉਹ ਪੈਸਾ। ਉਹ ਪੈਸਾ ਇਹ ਨਹੀਂ ਹੈ ਵੀ ਉਹ ਪੈਸਾ ਉਹ ਇੱਕ ਜਿਵੇਂ ਹੁਣ ਕਾਊ ਸੈਸ ਹੈ, ਉਹ ਰਾਖਮ ਹੈ ਜੀ।
ਰਾਖਵਾਂ ਹੋ ਗਿਆ ਉਹ, ਰਾਖਵਾਂ।
ਜਿਵੇਂ ਆਪਾਂ ਆਈਏ ਵੀ ਗਊ ਸੈਸ ਹੈ ਜਾਂ ਗਊ ਟੈਕਸ ਹੈ, ਕਾਊ ਸੈਸ ਕਹਿੰਦੇ ਇਹਨੂੰ।
ਹਾਂਜੀ ਹਾਂ। ਹੂੰ
ਇਹ ਇਹ ਗਾਵਾਂ ਦੀ ਸਾਂਭ ਸੰਭਾਲ, ਰੱਖ ਰਖਾਵ ਤੋਂ ਬਿਨਾਂ ਹੋਰ ਕਿਸੇ ਪਾਸੇ ਵੀ ਪੈਸਾ ਖਰਚਿਆ ਨਹੀਂ ਜਾਊਗਾ, ਕਿਉਂਕਿ ਉਸ ਨਾਮ 'ਤੇ ਉਗਰਾਹੀ ਹੋ ਗਈ ਇਹ।
ਹੂੰ ਜੀ। ਹੂੰ
ਤੁਸੀਂ ਬਾਜ਼ਾਰ ਦੇ ਵਿੱਚ ਜਾਓ, ਤੁਸੀਂ ਕੋਈ ਮੋਟਰ ਵਹੀਕਲ ਖਰੀਦਦੇ ਹੋ, ਤੁਸੀਂ ਕੋਈ ਹੋਰ ਸਾਜੋ ਸਮਾਨ ਖਰੀਦਦੇ ਹੋ, ਤੁਸੀਂ ਬਿਜਲੀ ਦਾ ਬਿੱਲ ਭਰਦੇ ਹੋ, ਤੁਸੀਂ ਪਾਣੀ ਦਾ ਬਿੱਲ ਭਰਦੇ ਹੋ, ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਬਿੱਲ ਜਿਹੜਾ ਗਵਰਨਮੈਂਟ ਨੂੰ ਭਰਦੇ ਹੋ, ਈਵਨ ਜੇ ਤੁਸੀਂ ਇੰਸ਼ੋਰੈਂਸ ਤੱਕ ਵੀ ਕਰਵਾਉਂਦੇ ਹੋ, ਉਹਦੇ ਵਿੱਚ ਕਾਊ ਕਾਊ ਸੈਸ ਹੈ ਜਿਹੜਾ ਉਹ ਐਡ ਹੁੰਦਾ,
ਹੂੰ ਜੀ ਜੀ।
ਔਰ ਉਹ ਪੈਸਾ ਉੱਥੇ ਹੀ ਲੱਗਣਾ ਚਾਹੀਦਾ, ਪਰ ਲੱਗ ਨਹੀਂ ਰਿਹਾ।
ਉਹ ਪੈਸਾ ਸਿਰਫ ਤੇ ਸਿਰਫ ਸਿਆਸੀ ਲੋਕਾਂ ਦੀ ਪੁਸ਼ਤ ਪਨਾਹੀ ਜਾਂ ਇਹਨਾਂ ਦੇ ਵੱਲੋਂ ਪਾਲੇ ਹੋਏ ਵਪਾਰੀ ਲੋਕ ਜਿਹੜੇ ਧਾਰਮਿਕ ਆਸਥਾ ਦੇ ਨਾਂ ਤੇ ਵਪਾਰ ਕਰਦੇ ਆ, ਇਹ ਸਿਰਫ ਉਹਨਾਂ ਦੇ ਵਰਤਣ ਵਾਸਤੇ ਚਲੇ ਜਾਂਦਾ।
ਹੂੰ। ਹੂੰ। ਹੂੰ।
ਤੇ ਇਸ ਮਾੜੇ ਸਿਸਟਮ ਦੀ, ਇਸ ਕਰਪਟ ਸਿਸਟਮ ਦੀ ਭੇਟ ਚੜ੍ਹਦੇ ਆ ਮਾਵਾਂ ਦੇ ਪੁੱਤ, ਨੌਜਵਾਨ, ਰਾਜਵੀਰ ਜਵੰਦੇ ਵਰਗੇ ਨੌਜਵਾਨ ਤੇ ਹੋਰ ਵੀ ਅਣਗਿਣਤ ਅਣਜਾਣ ਗੁੰਮਨਾਮ ਨੌਜਵਾਨ ਜਿਨ੍ਹਾਂ ਦੀ ਗਿਣਤੀ ਨਹੀਂ।
ਜੀ। ਹੂੰ। ਇਹ ਤਾਂ ਮਸ਼ਹੂਰ ਸੀ, ਚਲੋ ਸਾਹਮਣੇ ਆ ਗਿਆ ਜੀ।
ਹਾਂਜੀ, ਜਿਨ੍ਹਾਂ ਦੀ ਗਿਣਤੀ ਨਹੀਂ ਕੋਈ ਜੀ, ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੈ।
ਹੂੰ। ਮੇਰੇ ਦੋਸਤ ਸੀਗੇ ਜੀ, ਉਹਨਾਂ ਦਾ ਵੀ ਹਾਦਸਾ ਵਾਪਰਦਾ ਉਹਨਾਂ ਦੇ ਨਾਲ ਵੀ ਭਵਾਨੀਗੜ੍ਹ ਦੇ ਨੇੜੇ। ਉਹ ਰਾਤ ਨੂੰ ਗਾਂ ਦੇ ਵਿੱਚ ਉਹਨਾਂ ਦੀ ਕਾਰ ਵੱਜਦੀ ਹੈ ਤੇ ਤੜਫੀ ਗਿਆ, ਸਾਰੀ ਰਾਤ ਤੜਫੀ ਗਿਆ ਬਾਈ ਜੀ, ਤੇ ਤਿੰਨ ਚਾਰ ਘੰਟੇ ਤੜਫਦਾ ਰਿਹਾ, ਕਿਸੇ ਨੇ ਨਾ ਚੱਕਿਆ ਜੀ ਨਾ ਕੁਛ, ਮਤਲਬ ਕਿ ਫਿਰ ਉਹ ਸਵਾਸ ਨਿਕਲ ਗਈ।
ਹਾਂਜੀ, ਤੇ ਇਹ ਮਾੜਾ ਸਿਸਟਮ ਹੈ ਨਾ ਸਾਡਾ ਇਹ।
ਹੂੰ।
ਜਦੋਂ ਤੁਸੀਂ ਪੈਸੇ ਲੈ ਰਹੇ ਆ ਸੈਸ ਦੇ ਰੂਪ ਦੇ ਵਿੱਚ, ਤਾਂ ਇਹਦੀ ਸੰਭਾਲ ਕਰਨੀ ਤੁਹਾਡੀ ਜ਼ਿੰਮੇਵਾਰੀ ਬਣ ਜਾਂਦੀ ਆ।
ਜੀ। ਹੂੰ।
ਇਹਨੂੰ ਸੰਭਾਲਣਾ, ਸਮਾਜ ਨੂੰ ਸਵਾਰਨਾ, ਸਮਾਜ ਦੀਆਂ ਕੀਮਤੀ ਜਾਨਾਂ ਨੂੰ ਬਚਾਉਣਾ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਆ। ਪਰ ਇਹ ਹੋ ਨਹੀਂ ਰਿਹਾ ਹੈਗਾ। ਇਹਦੀ ਭੇਟ ਚੜ੍ਹਦੇ ਆ ਔਰ ਇੱਕ ਤਰ੍ਹਾਂ ਦਾ ਇਹ ਅੱਤਵਾਦ ਹੈ ਜੀ।
ਹੂੰ।
ਇਹ ਘਰ ਖਾਲੀ ਹੋ ਗਏ ਅਨੇਕਾਂ ਹਜ਼ਾਰਾਂ ਜਿਨ੍ਹਾਂ ਦੇ ਪਿਓ ਚਲੇ ਗਏ ਘਰਾਂ ਦੇ ਵਿੱਚੋਂ, ਉਹਨੂੰ ਉਹ ਬੱਚੇ ਕਿੱਥੇ ਜਾਣਗੇ ਜੀ?
ਹੂੰ।
ਉਹ ਜਿਨ੍ਹਾਂ ਮਾਵਾਂ ਦੇ ਪੁੱਤ ਚਲੇ ਗਏ, ਕਿਹਨੂੰ ਦੋਸ਼ ਦੇਣ ਜੀ ਉਹ?
ਹੂੰ।
ਰੱਬ ਨੂੰ, ਸਮਾਜ ਨੂੰ, ਸਿਆਸੀ ਠੇਕੇਦਾਰਾਂ ਨੂੰ, ਜਾਂ ਇੱਕ ਪਸ਼ੂ ਨੂੰ ਜਿਹੜਾ ਸੜਕ ਤੇ ਗੱਭੇ ਬੈਠਾ, ਜਿਹਨੂੰ ਪਤਾ ਹੀ ਨਹੀਂ।
ਹੂੰ। ਹੂੰ।
ਪਸ਼ੂ ਨੂੰ ਤਾਂ ਕੋਈ ਪਤਾ ਨਹੀਂ ਵੀ ਇਹ ਰੋਡ ਆ, ਉਹਨੂੰ ਤਾਂ ਰੋਡ ਦੇ ਨਿਯਮਾਂ ਦਾ ਨਹੀਂ ਪਤਾ, ਉਹਨੂੰ ਤਾਂ ਰੋਡ ਸੇਫਟੀ ਐਕਟ ਦਾ ਪਤਾ ਨਹੀਂ ਹੈਗਾ ਉਹਨੂੰ ਤਾਂ।
ਜੀ। ਹੂੰ।
ਪਰ ਉਹ ਖੁੱਲ੍ਹੇਆਮ ਫਿਰ ਰਹੀ ਹੈ ਤੇ ਉਹਨੇ ਬੈਠਣਾ ਜਿੱਥੇ ਉਹਦਾ ਚਿੱਤ ਕਰਦਾ, ਜਿਹੜੀ ਜਗ੍ਹਾ ਉਹਨੂੰ ਪਸੰਦ ਆ। ਉਹਨੂੰ ਨਹੀਂ ਪਤਾ ਵੀ ਮੇਰੇ ਵਿੱਚ ਆ ਕੇ ਕੋਈ ਵੱਜੂਗਾ।
ਹੂੰ।
ਪਰ ਬੇਸ਼ਕੀਮਤੀ ਜਾਨਾਂ ਭੇਟ ਚੜ੍ਹ ਗਈਆਂ ਜੀ, ਬੇਸ਼ਕੀਮਤੀ। ਤੇ ਸਮਾਜ ਦੇ ਵਿੱਚ ਚਾਰ ਦਿਨ ਰੌਲਾ ਪੈਣਾ, ਸਿਆਸੀ ਲੋਕਾਂ ਨੇ ਆਉਣਾ, ਬੜੇ ਅਫਸੋਸ ਕਰਨੇ ਆ ਉਹਨਾਂ ਨੇ, ਬੜੇ ਤਰ੍ਹਾਂ ਦੇ ਬਿਆਨ ਦੇਣੇ ਆ, ਮੁੜ ਕੇ ਪਰਨਾਲਾ ਉੱਥੇ ਦਾ ਉੱਥੇ ਆ ਜੀ।
ਹੂੰ।
ਤੇ ਜੇ ਕੋਈ ਸਮਾਜ ਸੇਵੀ ਇਸ ਮੁੱਦੇ ਨੂੰ ਚੱਕਦਾ, ਇਸ ਮੁੱਦੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦਾ, ਫਿਰ ਧਾਰਮਿਕ ਕੱਟੜਤਾ, ਅੰਧ ਭਗਤੀ ਔਰ ਬੇਤੁਕੀ ਆਸਥਾ ਉਹ ਮੂਹਰੇ ਆ ਜਾਂਦੀ ਹੈ। ਕੰਮ ਕਰਨ ਵਾਲਿਆਂ ਨੂੰ ਕੰਮ ਕਰਨ ਵੀ ਨਹੀਂ ਦਿੰਦੇ ਜੀ।
ਨਹੀਂ, ਗਊ ਨੂੰ ਮ ਗਊ ਨੂੰ ਮਾਂ ਮੰਨਣ ਵਾਲਿਆਂ ਨੂੰ ਤੁਸੀਂ ਅੰਧ ਭਗਤ ਬੇਤੁਕੀ ਆਸਥਾ ਵਾਲੇ ਲੋਕ ਦਾ ਕਹਿੰਦੇ ਹੋ?
ਹਾਂਜੀ, ਬਿਲਕੁਲ ਕਹਿੰਦਾ ਜੀ। ਉਹਦਾ ਕਾਰਨ ਹੈ ਜੀ, ਮਾਵਾਂ ਘਰਾਂ ਦੇ ਵਿੱਚ ਸਾਂਭੀਆਂ ਵੀ ਹੁੰਦੀਆਂ।
ਹਾਂਜੀ। ਹੂੰ।
ਮਾਵਾਂ ਜਦੋਂ ਸੜਕਾਂ ਤੇ ਫਿਰਦੀਆਂ, ਜਦੋਂ ਕਿਸੇ ਵੱਡੇ ਵਹੀਕਲ ਨਾਲ ਵੱਜ ਕੇ ਫੱਟੜ ਹੋ ਕੇ ਤੜਫ ਤੜਫ ਕੇ ਮਰਦੀਆਂ ਹੁੰਦੀਆਂ, ਜਦੋਂ ਇਹਨਾਂ ਨੂੰ ਮਰੀਆਂ ਪਿਆਂ ਦੇ ਮਾਸ ਨੂੰ ਕੁੱਤੇ ਨੋਚਦੇ ਆ, ਕਾਂ ਨੋਚਦੇ ਆ, ਗਿੱਧਾਂ ਨੋਚਦੀਆਂ, ਹੋਰ ਪਸ਼ੂ ਜਾਨਵਰ ਖਾਂਦੇ ਨੇ, ਉਦੋਂ ਫਿਰ ਇਹ ਮਾਵਾਂ ਦੇ ਪੁੱਤ ਉਦੋਂ ਕਿੱਥੇ ਹੁੰਦੇ ਨੇ?
ਹੂੰ। ਹੂੰ।
ਜਦੋਂ ਇਹਨਾਂ ਦੀ ਮਾਵਾਂ ਦੇ ਸਰੀਰ ਸੜਕਾਂ ਤੇ ਪਏ ਸੁੰਡ ਪਏ ਹੋਏ ਹੁੰਦੇ, ਕੀੜੇ ਪੈ ਜਾਂਦੇ ਆ ਮਰੀਆਂ ਪਈਆਂ ਦੇ, ਉਦੋਂ ਫਿਰ ਇਹ ਮਾਵਾਂ ਦੇ ਪੁੱਤ ਕਿੱਥੇ ਹੁੰਦੇ ਨੇ? ਉਦੋਂ ਧਾਰਮਿਕ ਆਸਥਾ ਕਿੱਥੇ ਹੈ ਜੀ? ਉਦੋਂ ਉਦੋਂ ਕਿਉਂ ਨਹੀਂ ਕੋਈ ਆਉਂਦਾ ਹੈਗਾ?
ਹੂੰ।
ਉਦੋਂ ਮਾਂ ਨਹੀਂ ਹੁੰਦੀ?
ਬਿਲਕੁਲ।
ਤੇ ਜਦੋਂ ਉਹਦੇ ਗਲ ਦੇ ਵਿੱਚ ਰੱਸਾ ਪਾ ਕੇ ਕੋਈ ਇਹਨੂੰ ਲਾਂਭੇ ਕਰਨ ਦੀ ਕੋਸ਼ਿਸ਼ ਕਰਦਾ, ਉਦੋਂ ਮਾਂ ਬਣ ਜਾਂਦੀ ਹੈ। ਮੈਂ ਤਾਂ ਇਹਨੂੰ ਅੰਧ ਭਗਤੀ ਕਹਿੰਦਾ ਜੀ।
ਦੋਸਤੋ, ਵੀਡੀਓ ਤੁਸੀਂ ਦੇਖ ਲਈ, ਇੱਕ ਇੱਕ ਗੱਲ ਧਿਆਨ ਨਾਲ ਸੁਣ ਲਈ। ਬਾਕੀ ਤੁਸੀਂ ਵੱਡੇ ਹੋ, ਸਿਆਣੇ ਹੋ, ਆਪ ਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।